ਹੈਲੋ ਜੀ, Sat Shree Akal g ❤ Sukh vlogs Boparai channel ਤੁਹਾਡਾ ਸਵਾਗਤ ਹੈ। YouTube family ਕਿੱਦਾਂ, ਸਾਰੇ ਠੀਕ ਠਾਕ ਹੋ? ਦੇਖਦੇ ਸਾਰਿਆਂ ਨੂੰ Sat Shree Akal. ਮੈਂ ਕੁਲਵੀਰ ਬੋਪਾਰਾਏ ਤੋਂ। ਅਗਰ ਤੁਸੀਂ ਮੇਰੇ ਚੈਨਲ ਤੇ ਨਵੇਂ ਹੋ, ਪਲੀਜ਼ ਮੇਰੇ ਚੈਨਲ ਨੂੰ ਸਬਸਕ੍ਰਾਈਬ ਕਰਕੇ ਜਾਇਓ, ਕੱਲਾ ਵੀਡੀਓ ਦੇਖ ਨਾ ਜਾਇਓ ਤੇ ਬਲੌਗ ਐਂਡ ਤੱਕ ਦੇਖਿਆ ਕਰੋ ਤੇ ਸਬਸਕ੍ਰਾਈਬ ਕਰ ਲਿਆ ਕਰੋ ਚੈਨਲ ਨੂੰ ਜੇ ਤੁਸੀਂ ਨਵੇਂ ਹੋ ਤਾਂ ਹਨਾ, ਤੇ ਬੈਲ ਆਲ ਆਈਕਨ ਦਾ ਪ੍ਰੈਸ ਨੂੰ ਕਰ ਲਿਆ ਕਰੋ ਤੇ ਜਿਹੜੀਆਂ ਅਸੀਂ ਵੀਡੀਓ ਮੈਂ ਅਪਲੋਡ ਕਰਿਆ ਕਰੂੰਗੀ ਤੁਹਾਡੇ ਤੱਕ ਪਹੁੰਚ ਜਾਇਆ ਕਰੂ। ਕਈ ਵਾਰੀ ਹੁੰਦਾ ਨਾ, ਕਈ ਮੇਰੇ ਭੈਣ ਵੀਰ ਭਰਾ ਕਹਿ ਦਿੰਦੇ ਆ ਵੀ ਤੁਹਾਡੀ ਵੀਡੀਓ ਸਾਡੇ ਤੱਕ ਪਹੁੰਚਦੀ ਨਹੀਂ ਹੈਗੀ, ਤੁਸੀਂ ਆਲ ਦਾ ਮਤਲਬ ਨੱਪ ਲਿਆ ਕਰੋ, ਤੁਹਾਨੂੰ ਨੋਟੀਫਿਕੇਸ਼ਨ ਆ ਜਾਇਆ ਕਰੂ ਵੀਡੀਓ ਦਾ। ਦੇਖੋ ਜੀ, ਅੱਜ ਹੈਗੀ ਚਾਰ ਤਰੀਕ ਤੇ ਦਿਨ ਹੈਗਾ ਬੁੱਧਵਾਰ ਤੇ ਬੁੱਧ ਕੰਮ ਸ਼ੁੱਧ, ਤੇ ਵੈਸੇ ਸਾਰੇ ਕੰਮ ਦਿਨ ਸਾਰੇ ਸ਼ੁੱਧ ਹੀ ਹੁੰਦੇ ਆ, ਰੱਬ ਦੇ ਬਣਾਏ ਸਾਰਾ ਕੁਛ ਕੁਦਰਤ ਨਾ ਉਸ ਪਰਮਾਤਮਾ ਦੀ ਰਚੀ ਹੋਈ ਆ, ਸਾਰਾ ਕੁਛ ਸਹੀ ਹੈ ਜੋ ਵੀ ਹੈਗਾ ਇਨਸਾਨ ਹਨਾ ਬਣਾਇਆ ਉਹਨੇ, ਜਾਨਵਰ ਬਣਾਏ ਆ। ਤੇ ਦੇਖੋ ਜੀ, ਰਾਤ ਅਸੀਂ ਅੱਠ ਵਜੇ ਲਾਈਵ ਹੋਏ ਸੀਗੇ ਤੇ ਤਕਰੀਬਨ ਅੱਧਾ ਕੁ ਨਹੀਂ ਚਾਲੀ ਕੁ ਮਿੰਟ ਲਾਈਵ ਹੋ ਗਏ ਸੀਗੇ ਤੇ ਜਿਹਨਾਂ ਫਿਰ ਭੈਣਾਂ ਨੇ ਕਮੈਂਟ ਕੀਤਾ ਤੇ ਜਿਹੜੇ ਸਾਡੇ ਲਾਈਵ 'ਚ ਆਏ ਤੇ ਬਹੁਤ ਸੋਹਣਾ ਲੱਗਾ, ਬਹੁਤ ਵਧੀਆ ਲੱਗਾ ਹਨਾ। ਸਾਡੇ ਲਾਈਵ 'ਚ ਆਉਂਦੇ ਆ ਤੇ ਕਮੈਂਟ ਕਰਦੇ ਆ ਤੇ ਬਹੁਤ ਸੋਹਣਾ ਲੱਗਦਾ ਹਨਾ। ਤੇ ਮੇਰੀ ਭਤੀਜੀ ਵੰਦਨਾ ਉਹ ਵੀ ਕਮੈਂਟ ਕਰਦੀ ਸੀਗੀ ਤੇ ਨਾਲੇ ਉਹ ਵੀ ਸਾਡੇ ਵਲੋਗ ਦੇਖਦੀ ਹੈ ਨਾ ਤੇ ਬਹੁਤ ਵਧੀਆ ਲੱਗਦਾ। ਦੇਖੋ ਜੀ, ਇੱਕ ਭੈਣ ਜੀ ਦਾ ਸੰਗਰੂਰ ਏਰੀਆ ਵੱਲੋਂ ਸੀਗੀ, ਉਹਨਾਂ ਦਾ ਕਮੈਂਟ ਆਇਆ ਸੀਗਾ, ਮੈਨੂੰ ਦਿਮਾਗ 'ਚ ਨਹੀਂ ਹੈਗਾ ਨਾ ਕੀ ਨਾਂ ਉਹਨਾਂ ਦਾ, ਕੋਈ ਬਲੌਗ ਬਣਾਉਂਦੀ ਆ ਵੀ, ਹਾਂ ਗਰੇਵਾਲ ਬਲੌਗ। ਦੇਖੋ ਜੀ, ਮੈਂ ਇਹਨਾਂ ਨੂੰ ਕਿਹਾ ਵੀ ਤੁਹਾਡੀ ਵੀਡੀਓ ਤੇ ਨਹੀਂ ਆਉਂਦੀ ਹੈਗੀਆਂ, ਤੁਸੀਂ ਵੀਡੀਓ ਅਪਲੋਡ ਕਰਿਆ ਕਰੋ ਆਪਣੇ ਚੈਨਲ ਤੇ। ਤੇ ਉਹ ਫਿਰ ਕਮੈਂਟ ਉਹਨਾਂ ਨੇ ਕੀਤਾ, ਕਹਿੰਦੇ ਵੀ ਮੈਨੂੰ ਉਹ ਕੰਮ ਔਖਾ ਲੱਗਦਾ। ਦੇਖੋ ਜੀ, ਔਖੇ ਤਾਂ ਕੰਮ ਸਾਰੇ ਹੁੰਦੇ, ਜਿਹੜਾ ਆਪਾਂ ਨੂੰ ਕੰਮ ਆ ਜਾਵੇ ਨਾ, ਕੋਈ ਵੀ ਆ ਹਨਾ, ਕਿਸੇ ਵੀ ਜਿੱਦਾਂ ਕਹਿ ਲਓ ਆਪਾਂ ਟੇਲਰ ਦਾ ਕੰਮ ਕਰਦੇ ਹਾਂ ਤੇ ਜਾਂ ਆਪਾਂ ਕੋਈ ਚੀਜ਼ ਸੇਲ ਕਰਦੇ ਹਾਂ, ਆਪਾਂ ਨੂੰ ਆ ਜਾਵੇ ਨਾ, ਕੋਈ ਵੀ ਕਿਸੇ ਕੰਮ ਦੀ ਐਗਜ਼ਾਮਪਲ ਦਿੰਦੀ ਹਾਂ ਮੈਂ, ਤੇ ਕੋਈ ਕੰਮ ਔਖਾ ਨਹੀਂ ਹੁੰਦਾ ਹੈਗਾ। ਤੇ ਦੇਖੋ ਜੀ, ਹਰੇਕ ਹਰੇਕ ਫੀਲਡ ਵਿੱਚ ਮਿਹਨਤ ਕਰਨੀ ਪੈਂਦੀ ਹੈ ਨਾ, ਔਰ ਮਿਹਨਤ ਕਰਕੇ ਹੀ ਬੁਲੰਦੀਆਂ ਨੂੰ ਬੰਦਾ ਛੂੰਹਦਾ ਹੈ ਨਾ। ਤੇ ਇੱਦਾਂ ਆ ਤੇ ਹਰੇਕ ਉਹ ਸਕਸੈਸ ਨਹੀਂ ਹੁੰਦਾ ਹੈਗਾ, ਹੌਲੀ ਹੌਲੀ ਟਾਈਮ ਲੱਗਦਾ ਜ਼ਰੂਰ ਹੈ ਨਾ। ਇਹ YouTube 'ਤੇ ਆਉਣਾ ਇੱਕ ਸਬਰ ਸਬਰ ਸੰਤੋਖ ਹੁੰਦਾ ਆ ਤੇ ਇੱਥੇ ਇੱਕਦਮ ਕਾਹਲੀ ਨਹੀਂ ਪੈ ਜਾਂਦਾ ਹੈਗਾ ਵੀ YouTube ਆਪਣਾ ਸਬਰ ਦੇਖਦਾ। ਤੇ ਇੱਦਾਂ ਆ ਵੀ ਆਪਣੀ ਵੀਡੀਓ ਤੁਸੀਂ ਪਾਇਆ ਕਰੋ, ਕਿਸੇ ਚੱਕ ਕੇ ਨਾ ਪਾਇਆ ਕਰੋ। ਦੇਖੋ ਜੀ, ਮੇਰੇ ਚੈਨਲ 'ਤੇ ਨਾ ਸਿਰਫ ਮੇਰੇ ਵੀਡੀਓ, ਮੈਂ ਕਿਸੇ ਦੀ ਵੀਡੀਓ ਚੱਕ ਕੇ ਅਪਲੋਡ ਨਹੀਂ ਕਰਦੀ ਆਪਣੇ ਚੈਨਲ 'ਤੇ, ਸਿਰਫ ਆਪਣੇ ਚੈਨਲ 'ਤੇ ਆਪ ਮਿਹਨਤ ਕਰਦੀ ਹਾਂ, ਮੈਂ ਕਿਸੇ ਦੀ ਵੀਡੀਓ ਨਹੀਂ ਅਪਲੋਡ ਕਰਦੀ ਹੈਗੀ। ਦੇਖੋ ਜੀ, ਅਸੀਂ ਮਿਹਨਤ ਕਰਨ ਆਏ ਆ ਨਾ ਤੇ ਆਪਣੀ ਪਛਾਣ ਬਣਾਉਣਾ ਔਰ ਪੈਸਾ ਬਣਾਉਣਾ ਹਨਾ, ਤੇ ਆਪਾਂ ਕਿਸੇ ਦੀ ਵੀਡੀਓ ਕਾਹਤੋਂ ਪਾਈਏ ਚੱਕ ਕੇ ਹਨਾ। ਤੇ ਇੱਦਾਂ ਆ ਦੇਖੋ ਯਾਰ, ਸਕਸੈਸ ਇੰਨੀ ਜਲਦੀ ਨਹੀਂ ਹੁੰਦਾ ਹੈਗਾ। ਤੇ ਕਈਆਂ ਨੂੰ ਪਤਾ ਹੋਊਗਾ ਮੇਰੇ ਭੈਣਾਂ ਵੀਰਾਂ ਨੂੰ ਵੀ ਜਿਹੜੇ ਸੌਰਵ ਜੋਸ਼ੀ ਬਲੌਗ ਬਣਾਉਂਦੇ ਆ ਨਾ, ਤੇ ਉਹ ਵੀ ਦੇਖੋ ਕਿੰਨੇ ਫੇਮਸ ਹੋ ਗਏ ਆ। ਤੇ ਪਹਿਲਾਂ ਮੇਰੇ ਖਿਆਲ ਪੰਜ ਛੇ ਸਾਲ ਪੁਰਾਣਾ ਉਹਨਾਂ ਦਾ ਚੈਨਲ ਆ ਤੇ ਪਹਿਲਾਂ ਨਾਲੋਂ ਕੋਈ ਨਹੀਂ ਸੀ ਜਾਣਦਾ। ਉਹਨਾਂ ਦੇ ਓਲਡ ਬਲੌਗ ਦੇਖੇ ਮੈਂ। ਦੇਖੋ ਜੀ, ਹਰੇਕ ਨੂੰ ਨਹੀਂ ਕੋਈ ਬੋਲਣਾ ਆਉਂਦਾ ਹੁੰਦਾ ਕੈਮਰੇ ਸਾਹਮਣੇ ਨਾ, ਹੌਲੀ ਹੌਲੀ ਸਾਰਾ ਕੁਛ ਪਤਾ ਲੱਗਦਾ। ਜਿਸ ਫੀਲਡ 'ਚ ਆਪਾਂ ਪੈਂਦੇ ਹਾਂ, ਫਿਰ ਆਪਾਂ ਨੂੰ ਗਾਂਹ ਤੋਂ ਗਾਂਹ ਪਤਾ ਲੱਗਦਾ, ਆਪਾਂ ਸਿੱਖਦੇ ਹਾਂ ਨਾ। ਤੁਸੀਂ ਮੇਰੇ ਓਲਡ ਬਲੌਗ ਦੇਖਿਓ ਕਿ ਮੈਨੂੰ ਪਹਿਲਾਂ ਬੋਲਣਾ ਨਹੀਂ ਸੀ ਆਉਂਦਾ, ਕਿੱਦਾਂ ਬੋਲੀਦਾ ਨਾ, ਕਿੱਦਾਂ ਕੈਮਰਾ ਫੇਸ ਕਰੀਦਾ। ਦੇਖੋ ਜੀ, ਆਪਣੀ ਡੇਲੀ ਰੂਟੀਨ ਜਿੱਦਾਂ ਕਹ ਲਓ ਵੀ ਉਹ ਰੂਟੀਨ ਬਣ ਜਾਂਦੀ ਹੈ ਨਾ, ਤੇ ਆਪਾਂ ਜਿੱਦਾਂ ਘਰਾਂ ਦੇ ਕੰਮ ਕਰੀਦੇ ਆ, ਤੇ ਡੇਲੀ ਬਲੌਗ ਆਪਣੇ ਚੈਨਲ ਦੀ ਅਪਲੋਡ ਕਰੋ ਤੇ ਇੱਕ ਦਿਨ ਜ਼ਰੂਰ ਸਕਸੈਸ ਮਿਲੂਗੀ ਤੁਹਾਨੂੰ ਹਨਾ, ਤੇ ਮੌਕਾ ਵਧੀਆ ਆਊਗਾ ਹਨਾ, ਤੇ ਆਪਾਂ ਨੂੰ ਉਸ ਦਿਨ ਦੀ ਉਡੀਕ ਹੁੰਦੀ ਆ ਤੇ ਆਪਾਂ ਚੱਲਦੇ ਰਹਿੰਦੇ। ਕਈ ਤਾਂ ਜਿੱਦਾਂ ਕਹਿ ਲਓ ਵੀ ਮਿਹਨਤ ਕਹਿੰਦੇ ਹੱਥੋਂ ਇੰਨੀ ਨਹੀਂ ਹੁੰਦੀ ਹੈਗੀ ਤੇ ਕਈ ਬਲੌਗ ਚੈਨਲ ਛੱਡ ਹੀ ਜਾਂਦੇ ਆ ਨਾ, ਤੇ ਚ ਪ੍ਰੋਬਲਮ ਹੋ ਜਾਂਦੀ ਆ। ਤੇ ਮੇਰੇ ਹਿਸਾਬ ਨਾਲ ਨਹੀਂ, ਮਿਹਨਤ ਕਰਦੇ ਜਾਓ, ਕਰਦੇ ਜਾਓ, ਇੱਕ ਦਿਨ ਜ਼ਰੂਰ ਫਲ ਪੈਂਦਾ ਉਸ ਮਿਹਨਤ ਨੂੰ ਹਨਾ। ਇੱਦਾਂ ਆ, ਤੇ ਡੀਮੋਟੀਵੇਟ ਨਾ ਹੋਇਆ ਕਰੋ, ਆਪਣੀ ਮਿਹਨਤ ਕਰੋ, ਆਪਣੀ ਪਛਾਣ ਬਣਾਓ, ਬਸ ਇਹੀ ਹੈ ਸਾਰਾ ਕੁਛ। ਤੇ ਦੇਖੋ ਜੀ, ਦੁਪਹਿਰ ਦਾ ਹੋ ਗਿਆ ਟਾਈਮ ਹੁਣ ਨਾ, ਸਾਢੇ ਗਿਆਰਾਂ ਦਾ ਟਾਈਮ ਹੋ ਗਿਆ। ਤੇ ਸਵੇਰੇ ਹਨੇਰੇ ਉੱਠ ਕੇ ਫਟਾਫਟ ਕੰਮ ਨਿਬੇੜੋ ਤਾਂ ਫਟਾਫਟ ਕੰਮ ਨਿਬੜ ਵੀ ਜਾਂਦੇ ਆ। ਜੇ ਆਪਾਂ ਕਹੀਏ ਕੋਈ ਗੱਲ ਨਹੀਂ ਫੇਰ ਕਰ ਲਾਂਗੇ ਜਾਂ ਹੁਣ ਕਰ ਲਾਂਗੇ, ਉਹ ਨਹੀਂ ਗੱਲ ਬਣਦੀ ਹੈਗੀ। ਤੇ ਹਿੰਮਤ ਮਾਰ ਕੇ ਸਾਰੇ ਕੰਮ ਨਿਬੜਦੇ ਆ ਤੇ ਹਿੰਮਤ ਨਾਲ ਹੀ ਸਾਰੇ ਕੰਮ ਹੁੰਦੇ ਆ। ਤੇ ਕੋਈ ਵੀ ਆ, ਤੇ ਆਪਾਂ ਘਰ ਦੇ ਕੰਮ ਵੀ ਕਰ ਰਹੇ ਆ ਤੇ ਨਾਲੇ ਆਪਾਂ ਇਸ ਬਲੌਗ ਨੂੰ ਵੀ ਟਾਈਮ ਦੇਣਾ ਹਨਾ। ਤੇ ਇੱਥੇ ਵੀ ਇੱਕ ਜ਼ਰੂਰ ਮਤਲਬ ਇੱਕ ਵੀਡੀਓ ਅਪਲੋਡ ਡੇਲੀ ਹੋਣੀ ਚਾਹੀਦੀ ਹੈ, ਚਾਹੇ ਤੁਸੀਂ ਦੋ ਸਕ ਕਰ ਸਕਦੇ, ਚਾਹੇ ਤੁਸੀਂ ਇੱਕ ਕਰ ਸਕਦੇ ਆ, ਤੁਹਾਡੀ ਹਿੰਮਤ ਆ ਨਾ। ਤੇ ਮੇਰੇ ਕੋਲ ਸਿਰਫ ਇੱਕ ਹੀ ਮੈਂ ਅਪਲੋਡ ਕਰਦੀ ਹੁੰਦੀ ਆ। ਤੇ ਦੇਖੋ ਜੀ, ਹੌਲੀ ਹੌਲੀ ਸਕਸੈਸ ਹੋਵਾਂਗੇ ਤੇ ਇੱਕਦਮ ਤਾਂ ਰੱਬ ਵੀ ਨਹੀਂ ਸੁਣਦਾ ਹੈਗਾ, ਤੇ ਰੱਬ ਦੀਆਂ ਵੀ ਮਿੰਨਤਾਂ ਕਰਦੇ ਹਾਂ ਆਪਾਂ, ਰੱਬਾ ਸਾਨੂੰ ਆਹ ਚੀਜ਼ ਦੇ, ਸਾਨੂੰ ਪੜ੍ਹਾਈ ਦੇ, ਜਾਂ ਸਾਨੂੰ ਕੋਈ ਗੱਡੀ ਦੇ, ਸਾਨੂੰ ਕੋਈ ਕੋਠੀ ਦੇ ਹਨਾ, ਤੇ ਉਹਦਾ ਵੀ ਹੋ ਜਾਂਦਾ ਆ। ਹਾਂਜੀ, ਓਕੇ ਓਕੇ ਜੀ। ਦੇਖੋ ਜੀ, ਸਾਨੂੰ ਸੱਦਾ ਆ ਗਿਆ। ਮੇਰੀ ਭੈਣ ਜੀ ਲਾਗੇ ਫਰੈਂਡ ਆ ਮੇਰੀ, ਬਹੁਤ ਪੱਕੀ ਹੈ ਮੇਰੀ ਫਰੈਂਡ ਉਹ, ਤੇ ਬਹੁਤ ਵਧੀਆ ਆ, ਤੇ ਇੰਨੇ ਠੰਡੇ ਵਿਚਾਰ ਆ ਨਾ ਉਹਨਾਂ ਦੇ ਵੀ ਬਹੁਤ ਜ਼ਿਆਦਾ। ਤੇ ਮੈਨੂੰ ਉਹਨਾਂ ਦੇ ਲੈਂਟਰ ਆ ਅੱਜ, ਤੇ ਲੈਂਟਰ ਤੇ ਜਾਣਾ ਆ, ਤੇ ਉਹ ਭੈਣ ਜੀ ਕਹਿਣਾ ਕਹਿੰਦੇ ਵੀ ਚਾਹ ਪਕੌੜਾ ਲੰਗਰ ਆ। ਦੇਖੋ, ਸਵੇਰੇ ਸਾਗ ਨਾਲ ਰੋਟੀ ਖਾਧੀ, ਢਿੱਡ ਦਾ ਰੱਜਾ ਪਿਆ ਹੈ, ਪਰ ਫਿਰ ਵੀ ਜੋ ਆਪਣਾ ਭੈਣ ਭਰਾ ਕਹਿੰਦਾ ਹੈ ਨਾ, ਤੇ ਆਪਾਂ ਨੂੰ ਜ਼ਰੂਰ ਸ਼ਾਮਲ ਹੋਣਾ ਚਾਹੀਦਾ, ਆਕੜ ਨਹੀਂ ਕਰਨੀ ਚਾਹੀਦੀ ਹੈ ਨਾ। ਦੇਖੋ, ਲੈਂਟਰ ਦਾ ਵੀ ਇੱਕ ਵਿਆਹ ਵਾਲਾ ਕੰਮ ਹੁੰਦਾ ਹੈ ਨਾ, ਜਿਹੋ ਜਿਹਾ ਵਿਆਹ ਆਪਾਂ ਕਰ ਲਿਆ, ਜਿਹੋ ਜਿਹਾ ਆਪਾਂ ਲੈਂਟਰ ਪਾ ਲਿਆ ਆਪਣੇ ਘਰ ਹੈ ਨਾ, ਤੇ ਖੁਸ਼ੀਆਂ ਦਾ ਇਹ ਵੀ ਪ੍ਰੋਗਰਾਮ ਹੁੰਦਾ ਹੈ ਨਾ। ਤੇ ਹੁਣ ਮੈਂ ਜਾਵਾਂ, ਨਾਲੇ ਪਕੌੜੇ ਖਾ ਆਵਾਂ, ਨਾਲੇ ਚਾਹ ਪੀ ਆਵਾਂ, ਸੱਦਾ ਆ ਗਿਆ ਮੈਨੂੰ। ਤੇ ਆਪਾਂ ਜਿਹੜਾ ਕੋਈ ਰਿਸ਼ਤੇਦਾਰੀ ਜਿੱਦਾਂ ਵੀ ਆਪਾਂ ਪਹੁੰਚੀ ਦਾ ਜ਼ਰੂਰ ਹੁੰਦਾ, ਜੇ ਕੋਈ ਪਿਆਰ ਨਾਲ ਬੁਲਾਵੇ ਤਾਂ ਨਾ। ਜਦੋਂ ਅਗਲਾ ਅੱਗੋਂ ਕਵੇ ਬੁਲਾਵੇ ਨਾ ਨਾ ਅਸੀਂ ਉਹ ਰਾਹ ਛੱਡ ਦਈਦਾ। ਇੱਦਾਂ ਆ, ਤੇ ਸਿਰਫ ਬੰਦਾ ਪਿਆਰ ਦਾ ਭੁੱਖਾ ਆ ਤੇ ਖਾਣ ਦਾ ਕੋਈ ਨਹੀਂ ਭੁੱਖਾ ਹੁੰਦਾ ਹੈਗਾ। ਤੇ ਇਹ ਗੱਲ ਆ।
ਮੇਰੇ ਖਿਆਲ ਭੈਣ ਜੀ ਸਾਡੇ ਗੁਆਂਢੀ ਵੀ ਆ ਗਏ ਹੋਣਗੇ। ਤੇ ਹੁਣ ਚੱਲੇ, ਹੁਣ ਦੇਖੋ ਤਿਆਰੀ ਮੇਰੀ। ਤੇ ਆ ਦੇਖੋ ਮੈਂ ਸੂਟ ਪਾਇਆ, ਇਹ ਇਹ ਮੇਰੇ ਪਿਛਲੇ ਸਾਲ ਦਾ ਸੂਟ ਹੈ। ਇਸ ਕੀ ਕੋਈ ਹਾਂਜੀ ਹਾਂਜੀ ਉਹਨੇ ਚਲੋ ਚੱਲੀਏ, ਆਵਾਜ਼ਾਂ ਮਾਰੀ ਜਾਂਦੇ ਆ। ਚਲੋ ਜੀ, ਤੁਹਾਨੂੰ ਆ ਕੇ ਮਿਲਦੇ ਆ ਮੈਂ ਹੁਣ। ਹਾਂਜੀ, ਪਕੌੜੇ ਖਾਏ ਆ ਅਸੀਂ ਤੇ ਭੈਣ ਜੀ ਹੁਣੀ ਵੀ, ਹੋਰ ਭੈਣ ਜੀ ਨੇ ਸੱਦੇ ਸੀ ਆਪਣੇ ਭੈਣਾਂ ਭਰਾ, ਹੋਰ ਭਾਈਚਾਰਾ, ਸ਼ਰੀਕਾ ਭਾਈਚਾਰਾ ਨਾ, ਤੇ ਉਹਨਾਂ ਦੇ ਰਿਸ਼ਤੇਦਾਰ। ਤੇ ਇਸ ਖੁਸ਼ੀ ਦੇ ਮੌਕੇ ਆਪਾਂ ਨੂੰ ਸ਼ਾਮਲ ਹੋਣਾ ਚਾਹੀਦਾ ਹੈ ਨਾ। ਤੇ ਚਲੋ ਵਧੀਆ ਲੱਗਦਾ ਆਪਣਾ ਹੋਵੇ ਨਾ, ਜਿੱਥੇ ਦੇਖੋ ਜੀ ਆਪਣਾ ਖੜਾ ਹੋ ਜਾਂਦਾ ਨਾ ਰਿਸ਼ਤੇਦਾਰ ਭੈਣ ਭਰਾ, ਤਾਂ ਉੱਥੇ ਉਹਦੀ ਕੋਈ ਥਾਂ ਨਹੀਂ ਲੈ ਸਕਦਾ ਹਨਾ। ਤੇ ਮੈਂ ਗਈ, ਦੇਖੋ ਜੀ ਵੀਡੀਓ ਕੋਈ ਨਹੀਂ ਬਣਾਈ ਹੈਗੀ ਮੈਂ। ਤੇ ਜੇ ਕੋਈ ਕਵੇ ਆਪਾਂ ਵੀਡੀਓ ਬਣਾ ਲਈਦੀ ਹੈ, ਜੇ ਕੋਈ ਨਹੀਂ ਕਹਿੰਦਾ ਆਪਾਂ ਨਹੀਂ ਬਣਾਈ ਦੀ ਨਾ, ਕੋਈ ਜ਼ਬਰਦਸਤੀ ਨਹੀਂ ਹੈਗੀ। ਤੇ ਪਕੌੜੇ ਸੀ ਬ੍ਰੈਡ ਵਾਲੇ, ਬੜੇ ਟੇਸਟੀ ਸੀਗੇ, ਬਹੁਤ ਸਵਾਦ ਸੀਗੇ ਹਨਾ, ਤੇ ਵਧੀਆ ਸੀ। ਤੇ ਪ੍ਰੋਗਰਾਮ ਬਹੁਤ ਸੋਹਣਾ ਸੀਗਾ। ਤੇ ਲੈਂਟਰ ਦੀ ਆਵਾਜ਼ ਤੁਹਾਨੂੰ ਮਤਲਬ ਰੌਲੇ ਦੀ ਸੁਣਦੀ ਹੋਊਗੀ। ਤੇ ਬੰਦੇ ਲੈਂਟਰ ਪਾਉਣ ਡਏ ਆ ਤੇ ਮਾਰ ਰੌਣਕਾਂ ਲੱਗੀਆਂ ਆ ਤੇ ਆਪੋ ਧਾਪੜੀ ਪਈ ਆ। ਤੇ ਚਲੋ ਵਧੀਆ ਆ। ਦੇਖੋ ਜੀ ਕੱਲ ਸ਼ਾਮ ਹਨਾ, ਤੇ ਦੇਖੋ ਮੈਂ ਕੀ ਲੈ ਕੇ ਆਈ ਆ। ਤੇ ਪਿਆਜ਼, ਪਿਆਜ਼ ਵਾਲੀ ਤੇ ਆਲੂ ਗੰਢੇ, ਜਾਣੀ ਪਿੰਡਾਂ ਵਾਲੇ ਲੋਕ ਕਹਿੰਦੇ ਨਾ ਗੰਢਿਆਂ ਨੂੰ ਪਿਆ, ਪਿੰਡਾਂ ਵਾਲੇ ਲੋਕ ਪਿਆਜ਼ ਨੂੰ ਗੰਢੇ ਕਹਿੰਦੇ ਨਾ, ਪਿੰਡਾਂ 'ਚ ਇਹ ਬੋਲੀ ਆ। ਤੇ ਦੇਖੋ ਜੀ ਗੰਢਿਆਂ ਵਾਲੀ ਟਰਾਲੀ ਤੇ ਆਲੂ ਵਾਲੀ ਟਰਾਲੀ ਮੈਂ ਕੱਲ ਲੈ ਕੇ ਆਈ। ਕੱਲ ਸ਼ਾਮੀ ਜੇ ਗਏ ਸੀ ਮੈਂ ਸਾਹਿਬ ਜੀ, ਪੰਜ ਵਜੇ ਗਏ ਸੀ ਸ਼ਾਮੀ। ਤੇ ਫਿਰ ਮੈਂ ਕੋਈ ਵਲੋਗ ਨਹੀਂ ਬਣਾਇਆ, ਤੁਹਾਨੂੰ ਪਤਾ ਵੀ ਇਸ ਟਾਈਮ ਤਾਂ ਸੂਰਜ ਛਿਪ ਜਾਂਦਾ ਨਾ ਜਲਦੀ ਜਲਦੀ, ਤੇ ਇੱਥੇ ਇੱਕ ਦਿਨ ਆਇਆ ਗਿਆ ਹਨਾ। ਤੇ ਦੇਖੋ ਜੀ ਤੰਗੀ ਬਹੁਤ ਸੀ, ਟੋਕਰੀ 'ਚ ਮੈਂ ਰੱਖਦੀ ਸੀਗੀ ਤੇ ਸਹੀ ਨਹੀਂ ਲੱਸੀ ਲੱਗਦਾ। ਤੇ ਇੱਦਾਂ ਚਲੋ ਹਵਾ ਲੱਗੂ, ਉੱਪਰਲੇ ਰੱਖਾਂਗੇ ਇੱਥੇ ਖਾਨੇ ਵਿੱਚ ਸਬਜ਼ੀਆਂ ਰੱਖਾਂਗੇ ਤੇ ਦੂਜੇ ਖਾਨੇ ਵਿੱਚ ਰੱਖਾਂਗੇ ਗੰਢੇ, ਤੀਜੇ ਖਾਨੇ ਵਿੱਚ ਰੱਖੂੰਗੀ ਮੈਂ ਆਲੂ, ਕਿਉਂ ਆਲੂਆਂ 'ਚ ਕਈ ਵਾਰੀ ਮਿੱਟੀ ਹੁੰਦੀ ਆ ਤਾਂ ਫਿਰ ਉਹ ਸਬਜ਼ੀ ਸਾਰੀ 'ਚ ਰਲ ਜਾਂਦੇ। ਫਿਰ ਐਂਡ 'ਤੇ ਹੈ ਨਾ ਆਲੂ ਰੱਖਣੇ ਆ ਤੇ ਇੱਦਾਂ ਚੀਜ਼ਾਂ ਫਿਰ ਰੱਖਣੀਆਂ। ਦੇਖੋ ਜੀ ਚੀਜ਼ ਬਣਾਓ ਤਾਂ ਬਣ ਜਾਂਦੀ ਆ। ਤੇ ਇਹ ਹੇਠਾਂ ਟਾਇਰ ਲੱਗੇ ਆ ਤੇ ਟਾਇਰਾਂ ਵਾਲਾ, ਤੇ ਪਹਿਲਾਂ ਟਾਇਰਾਂ ਵਾਲਾ ਹੈ ਨਹੀਂ ਸੀਗਾ ਤੇ ਹੁਣ ਹੀ ਨਵੇਂ ਚੱਲੇ ਆ ਇਹ। ਪਹਿਲਾਂ ਲੋਹੇ ਜਿਹੇ ਦੇ ਹੁੰਦੇ ਸੀਗੇ ਤੇ ਹੁਣ ਸੋਹਣੇ ਸਟੀਲ ਦੇ ਆ ਤੇ ਛੇ ਸੌ ਰੁਪਏ ਦਾ ਆਇਆ ਇਹ। ਦੇਖੋ ਜੀ ਇੰਨੀ ਮਹਿੰਗਾਈ ਹੈ, ਕੁਛ ਨਹੀਂ ਬਣਦਾ ਹੈਗਾ। ਤੇ ਸਿਰਫ ਮੇਰੇ ਖਿਆਲ ਟਾਇਰਾਂ ਦਾ ਮੁੱਲ ਆ, ਹੋਰ ਆ ਸਟੀਲ ਦਾ ਮੁੱਲ ਆ। ਚੀਜ਼ ਬਣਾ ਬਣ ਜਾਂਦੀ। ਮੈਨੂੰ ਚੀਜ਼ਾਂ ਬਣਾਉਣ ਦਾ ਬੜਾ ਸ਼ੌਂਕ ਆ। ਦੇਖੋ ਜੀ ਹਰੇਕ ਕੁੜੀ ਨੂੰ ਸ਼ੌਂਕ ਹੁੰਦਾ ਮੇਰਾ ਘਰ ਸੋਹਣਾ ਹੋਵੇ ਹੈ ਨਾ, ਤੇ ਸੋਹਣਾ ਸਾਫ਼ ਹੋਵੇ, ਚੀਜ਼ਾਂ ਹੋਣ ਬਣੀਆਂ ਹਨਾ। ਤੇ ਮੈਨੂੰ ਵੀ ਬੜਾ ਸ਼ੌਂਕ ਮੇਰੇ ਤੋਂ ਉਹ ਵੀ ਚੀਜ਼ ਹੋਵੇ, ਉਹ ਵੀ ਹੋਵੇ ਨਾ। ਤੇ ਚੀਜ਼ ਚੀਜ਼ ਦਾ ਸ਼ੌਂਕ ਹੁੰਦਾ, ਜੇ ਆਪਾਂ ਨੂੰ ਸ਼ੌਂਕ ਆ ਚੀਜ਼ ਬਣ ਵੀ ਜਾਂਦੀ ਆ, ਤੇ ਜੇ ਆਪਾਂ ਨੂੰ ਨਹੀਂ ਸ਼ੌਂਕ ਹੈਗਾ ਤੇ ਬਸ ਨਹੀਂ ਬਣਦੀ, ਤੇ ਬਸ ਇੱਦਾਂ ਚੱਲੀ ਜਾਂਦਾ ਇੱਦਾਂ। ਤੇ ਬਹੁਤ ਦਿਨ ਹੋ ਗਏ ਸੀ ਮੈਂ ਸ਼ਹਿਰ ਨੂੰ ਜਾ ਨਹੀਂ ਸੀ ਹੁੰਦਾ ਸੀ, ਇੱਦਾਂ ਹੀ ਬਸ ਮੈਂ ਚੱਲ ਟਾਈਮ ਕੱਢ ਕੇ ਫਿਰ ਕੱਲ੍ਹ ਜਾ ਹੀ ਆਏ। ਚਲੋ ਮੈਂ ਕਿਹਾ ਦਿਨ ਤਾਂ ਥੋੜ੍ਹਾ ਹੀ ਆ, ਦੋ ਕੁ ਘੰਟੇ ਹੀ ਆ, ਚਲੋ ਖੈਰ ਫਟਾਫਟ ਇੱਕ ਦੋ ਹੋਰ ਕੰਮ ਸਨ ਸੀਗੇ ਤੇ ਉਹ ਫਿਰ ਕੀਤੇ।
ਤੇ ਪਿਆਜ਼ ਵਾਲੀ ਟਰਾਲੀ ਲੈ, ਦਾਲ ਵੀ ਉੱਦਾਂ ਹੈਗੀ, ਮਤਲਬ ਸਾਗ ਵੀ ਹੈਗਾ ਆ, ਤੇ ਸਾਗ ਦੀ ਮੌਜ ਬੜੀ ਆ ਤੇ ਵਧੀਆ ਆ। ਓਕੇ ਆ ਜੀ, ਜਿੱਦਾਂ ਮਰਜ਼ੀ ਇਹਨੂੰ ਘੁਮਾਈ ਜਾਓ ਨਾ, ਸਿਰਫ ਟਾਇਰਾਂ ਦਾ ਮੁੱਲ ਹੈ ਇਹਦਾ। ਤੇ ਚੀਜ਼ ਗਾਂਹ ਤੋਂ ਗਾਂਹ ਫਿਰ ਜਿੱਦਾਂ ਕਹ ਲਓ ਵੀ ਨਵੇਂ ਨਵੇਂ ਡਿਜ਼ਾਈਨ, ਨਵਾਂ ਨਵਾਂ ਮਾਡਲ ਆ ਜਾਂਦਾ ਹੈ ਨਾ, ਇੱਦਾਂ ਹੋ ਜਾਂਦੀ ਆ। ਤੇ ਹੁਣ ਘੜੀ ਧੁੱਪ ਸੇਕਣੀ ਆ, ਧੁੱਪੇ ਬਹਿ ਕੇ ਹੈ ਨਾ ਧੁੱਪ ਸੇਕਾਂਗੇ ਤਾਂ ਵਿਹੜੇ ਵੀ ਜਲਦੀ ਛਾਂ ਆ ਜਾਂਦੀ ਆ। ਤਾਂ ਦੇਖੋ ਮੈਂ ਸਵੇਰੇ ਦਾਣੇ ਸੁੱਕਣੇ ਪਾਏ ਹੋਏ ਆ। ਹੂੰ ਤੂੰ ਵੀ ਪਈ ਆ। ਤੇ ਆਟਾ ਰਹਿ ਗਿਆ ਥੋੜ੍ਹਾ ਬਹੁਤਾ, ਚਲੋ ਮੈਂ ਕਿਹਾ ਦਾਣੇ ਸੁੱਕਣੇ ਪਾਉਂਦੇ ਆ, ਫਿਰ ਇਹਨੂੰ ਨਾ ਪੱਖਾ ਲਾ ਕੇ ਤੇ ਫਿਰ ਛੱਡਣੇ ਆ। ਦੇਖੋ ਜੀ, ਜਿਹਦੇ ਘਰ ਦਾਣੇ ਉਹਦੇ ਘਰ ਕਮਲੇ ਵੀ ਸਿਆਣੇ ਨਾ, ਉਹ ਕਮਲੇ ਵੀ ਸਿਆਣੇ, ਕਹਾਵਤ ਆ। ਘਰ ਵਿੱਚ ਆਟਾ ਹੋਵੇ, ਅਚਾਰ ਨਾਲ ਲੂਣ ਖਾਧੀ ਜਾਂਦੀ ਆ। ਥੋੜ੍ਹਾ ਇਹਨੂੰ ਧੁੱਪ ਲੱਗੂਗੀ, ਧੁੱਪ ਬਥੇਰੀ ਲੱਗੀ, ਸੁੱਕ ਜਾਣਗੇ ਫਿਰ ਸ਼ਾਮ ਨੂੰ ਪੱਖਾ ਪੁੱਖਾ ਲਾ ਕੇ ਫਿਰ ਵਧੀਆ। ਹੂੰ ਕੀ ਖਾਣਾ ਤੂੰ? ਬੋਲਦੀ ਨਹੀਂ। ਦੁੱਧ ਪੀਣਾ, ਰੋਟੀ ਖਾਣੀ ਆ? ਜਾਂ ਪਕੌੜੇ ਖਾਇਆ ਗੁਆਂਢੀਆਂ ਦਾ ਲੰਗਰ ਲੱਗਾ ਉੱਥੇ, ਚੱਲ ਜਾ, ਨਾਲ ਚਟਣੀ ਵੀ ਹੈਗੀ ਪਕੌੜਿਆਂ ਦੇ। ਹੂੰ ਦੇਖੋ ਜੀ, ਹੁਣ ਕੱਲ੍ਹ ਵੀ ਥੋੜ੍ਹੀ ਮੂੰਗਫਲੀ ਵੀ ਲੈ ਕੇ ਆਂਦੀ ਸੀ। ਧੁੱਪੇ ਬਹਿ ਕੇ ਮੂੰਗਫਲੀ ਖਾਣ ਦਾ ਵੱਖਰਾ ਹੀ ਸਵਾਦ ਆ। ਦੇਖੋ ਜੀ, ਫਾਸਟ ਫੂਡ ਨਾਲੋਂ ਨਾ ਫਰੂਟ ਵਗੈਰਾ ਹੋ ਗਿਆ, ਮੂੰਗਫਲੀ ਹੋ ਗਈ, ਚੀਜ਼ਾਂ ਖਾਣੀਆਂ ਵਧੀਆ ਆ। ਆਪਾਂ ਦੇਖਾ ਦੇਖੀ ਹੈ ਨਾ ਲੱਗ ਜਾਂਦੇ ਹਾਂ ਫਾਸਟ ਫੂਡ ਖਾਣ ਦਾ, ਪਰ ਆਪਣੀ ਸਿਹਤ ਲਈ ਵਧੀਆ। ਅੱਜ ਤੋਂ ਪਹਿਲਾਂ ਦਸ ਸਾਲ ਹੁੰਦੇ, ਦਸ ਸਾਲ ਪਹਿਲਾਂ ਇੱਦਾਂ ਦਾ ਹੁੰਦਾ ਨਹੀਂ ਸੀਗਾ ਫਾਸਟ ਫੂਡ ਦਾ ਇੰਨਾ ਕਰੇਜ਼। ਇਹ ਮੂੰਗਫਲੀ ਦੀਆਂ ਗਿਰੀਆਂ ਨਾ, ਇਹ ਵੀ ਬਦਾਮਾਂ ਦਾ ਕੰਮ ਕਰਦੀਆਂ।
ਆ ਲਿਆਂਦੀ ਕੱਲ ਗੱਚਕ, ਇਹ ਪਾਤੀ ਆ ਅਖਬਾਰ ਚ ਲਪੇਟਤੀ ਉਹਨਾਂ ਨੇ ਤੇ ਇਹ ਬਹਿ ਗਈ ਆ ਠੰਡ ਦੇ ਨਾਲ ਹਨਾ। ਮਾੜੀ ਜਿਹੀ ਹਵਾ ਲੱਗ ਜਾਵੇ ਇਹਨੂੰ, ਜਿਹਦਾ ਗੁੜ। ਹਾਂਜੀ, ਹੋ ਗਿਆ ਦੁਪਹਿਰ ਦਾ ਟਾਈਮ ਹੁਣ ਤੇ ਡੇਢ ਕੁ ਵਜੇ ਦਾ ਹੋ ਗਿਆ ਟਾਈਮ, ਤੇ ਡੇਢ ਵਜੇ ਦਾ ਹੋ ਗਿਆ ਟਾਈਮ। ਤਾਂ ਹੁਣ ਮੈਂ ਚਾਹ ਪਾਣੀ ਬਣਾ ਕੇ ਰੱਖਾਂ ਤੇ ਜੋਤ ਹੁਣ ਵੀ ਆਉਣ ਵਾਲੇ ਆ। ਦੇਖਿਓ ਜੀ, ਆਉਣ ਤੋਂ ਪਹਿਲਾਂ ਪੱਕੇ ਪ੍ਰਬੰਧ ਹੋਣੇ ਚਾਹੀਦੇ ਆ ਨਾ, ਤੇ ਨਿਆਣਿਆਂ ਨੇ ਪੜ੍ਹ ਕੇ ਆਉਣਾ ਹੁੰਦਾ ਸਕੂਲ ਤੋਂ, ਤੇ ਟਾਈਮ ਵੀ ਹੁਣ ਚੇਂਜ ਹੋ ਗਏ ਆ। ਤੇ ਕੀ ਮੌਸਮ ਇਦਾਂ ਲੱਗਦਾ ਜਿੱਦਾਂ ਨਾ ਗਰਮੀਆਂ ਹੁੰਦੀਆਂ, ਤੇ ਰੀਣ ਨਹੀਂ ਮਹਿਸੂਸ ਹੁੰਦਾ ਵੀ ਠੰਡ ਹੈ ਕੀ ਹੈ ਨਾ। ਧੁੱਪ ਲੱਗਦੀ, ਕੜਾਕਾ ਲੱਗਾ ਪਿਆ ਧੁੱਪ ਦਾ ਬਾਹਰ, ਤੇ ਇੰਨੀ ਖਾਸ ਵੀ ਠੰਡ ਹੈਗੀ। ਦੁਪਹਿਰ ਧੁੱਪ ਲੱਗ ਜਾਂਦੀ ਆ ਤੇ ਸਵੇਰ ਨੂੰ ਮਾੜੀ ਮੋਟੀ ਠੰਡ ਹੁੰਦੀ ਆ, ਤੇ ਇੰਨੀ ਨਹੀਂ ਠੰਡ ਹੈਗੀ। ਤੇ ਚਲੋ ਖੈਰ, ਮੌਸਮ ਰੱਬ ਦੇ ਬਣਾਏ ਆ ਹਨਾ। ਤੇ ਚਾਹ ਬਣਾ ਲਈਏ ਹੁਣ, ਤੇ ਹੋਰ ਦੇਖੀ ਥੋੜਾ ਹਵੇਲੀ ਦਾ ਮੈਂ ਕੰਮ ਕਰਨਾ, ਉਧਰ ਪਾਥੀਆਂ ਪੂਥੀਆਂ ਚੱਕਣਾ ਆ ਤੇ ਸਮਾਨ ਸਮੂਨ ਤੇ ਬਸ ਕੰਮ ਹੀ ਨਾਲ ਜ਼ਿੰਦਗੀ ਹੈ ਨਾ, ਕੰਮ ਦੇ ਨਾਲ ਹੀ। ਅਸੀਂ ਵੀਡੀਓ ਨੂੰ ਲਾਈਕ ਜ਼ਰੂਰ ਕਰਦਿਆ ਕਰੋ ਤੇ ਅੱਗੇ ਸ਼ੇਅਰ ਕਰਦਿਆ ਕਰੋ ਚੰਗੀ ਲੱਗੇ ਨਾ, ਤੇ ਚੈਨਲ ਨੂੰ ਸਬਸਕ੍ਰਾਈਬ ਵੀ ਕਰਦਿਆ ਕਰੋ। ਦੇਖੋ, ਚੈਨਲ ਚੈਨਲ ਨੂੰ ਸਬਸਕ੍ਰਾਈਬ ਬਹੁਤ ਘੱਟ ਕਰਦੇ ਆ ਤੇ ਵੈਸੇ ਦੇਖਦੇ ਜ਼ਿਆਦਾ ਆ। ਮੈਂ ਐਨਾਲਿਟਿਕਸ ਵਿੱਚ ਸਾਰਾ ਕੁਝ ਚੈੱਕ ਕਰਦੀ ਹੁੰਦੀ ਆ। ਤੇ ਚਲੋ ਖੈਰ, ਤੁਹਾਡੀ ਮਰਜ਼ੀ ਹੈ ਨਾ। ਤੇ ਜਿਹਨੇ ਦੇਖੋ ਸਕਸੈਸ ਹੋਣਾ ਉਹਨੇ ਹੋ ਹੀ ਜਾਣਾ ਆ, ਤੁਸੀਂ ਸਬਸਕ੍ਰਾਈਬ ਕਰੋ ਚਾਹੇ ਨਾ ਕਰੋ। ਤੇ ਨਵੇਂ ਜਿਹੜੇ ਆਉਂਦੇ ਆ, ਸਬਸਕ੍ਰਾਈਬ ਜਿਹਨਾਂ ਨੇ ਕਰਨਾ ਕਰ ਹੀ ਲੈਂਦੇ ਆ ਨਾ। ਤੇ ਚਲੋ ਖੈਰ ਜੀ, ਜ਼ਿੰਦਗੀ 'ਚ ਤਰੱਕੀ ਹੈਗੀ ਤਾਂ ਉਹਨੇ ਤਰੱਕੀ ਪਾ ਹੀ ਲੈਣੀ ਆ, ਤਾਂ ਆਪਾਂ ਨੂੰ ਤਰੱਕੀ ਤੋਂ ਕੋਈ ਰੋਕ ਨਹੀਂ ਸਕਦਾ, ਤੇ ਇਦਾਂ ਹੋ ਜਾਂਦੀ ਆ। ਚਲੋ Sat Shree Akal g ❤ ਤੁਹਾਡੇ ਵਾਸਤੇ ਕੋਈ ਨਵੀਂ ਵੀਡੀਓ ਲੈ ਕੇ ਆਉਂਗੀ ਮੈਂ ਤੁਹਾਡੇ ਲਈ। ਤਦ ਤੱਕ ਲਈ Sat Shree Akal ਸਾਰਿਆਂ ਨੂੰ। ਓਕੇ ਬਾਈ ਜੀ, ਆਲ ਦਾ ਬੈਸਟ। ਹੱਸਦੇ ਰਹੋ, ਵਸਦੇ ਰਹੋ, ਵਾਹਿਗੁਰੂ ਸਾਰਿਆਂ ਨੂੰ ਤੰਦਰੁਸਤੀ ਰੱਖੇ। ਓਕੇ ਜੀ।